ਹਾਂਜੀ ਬਾਬੇ ਬਈ, ਕੀ ਹਾਲ ਚਾਲ ਆ? ਹੋ ਠੀਕ ਹੋ ਸਾਰੇ? ਤੇ ਅੱਜ ਉਡਾਉਣੇ ਆ ਬੱਚਾ ਬਈ, ਠੀਕ ਆ, ਛੋਟਾ ਚੀਕ ਦਾ ਬੱਚਾ, ਠੀਕ ਆ, ਤੁਹਾਡੇ ਸਾਹਮਣੇ। ਜਦੋਂ ਆਪਾਂ ਫੜਦੇ ਆ ਚੂੰ ਚੂੰ ਕਰੀ ਜਾਂਦਾ ਬਈ, ਹਨਾ। ਅੱਜ ਦੇਖਦੇ ਆ ਕਿੰਨਾ ਕੁ ਚਿਰ ਉੱਡਦਾ। ਹੁਣ ਤਾਂ ਵਧੀਆ ਉੱਡਣ ਲੱਗ ਗਿਆ ਬਈ ਨਾ, ਹੁਣ ਕੋਠੀ ਕਾਠੀ ਤੇ ਵੀ ਨਹੀਂ ਬਹਿੰਦਾ ਸ਼ਾਇਦ, ਠੀਕ ਆ। ਛਤਰੀ ਆਪਾਂ ਫੇਰ ਲਾ ਦਾਂਗੇ ਤੇ ਪਹਿਲਾਂ ਪਹਿਲਾਂ ਇਹ ਚਿੱਟੇ ਵਾਲੀ ਤਾਂ ਲਓ ਜੀ ਬਾਬੇ, ਚਿੱਟੀਆਂ ਵਾਲੀ ਕੱਢ ਲਏ ਤੇ ਹੁਣ ਲਈਏ ਬੱਚਾ ਕਿੱਥੇ ਆਪਣਾ, ਤੇ ਇਹਨੇ ਦਾਣੇ ਦੂਣੇ ਤਾਂ ਨਹੀਂ ਖਾਤੇ। ਆਹ ਦੇਖੋ ਬਈ ਚੀਕ ਦਾ ਬੱਚਾ, ਠੀਕ ਆ, ਤੁਹਾਡੇ ਸਾਹਮਣੇ ਚੀਂ ਚੀਂ ਲੱਗ ਰਿਹਾ ਕਰਨਾ। ਤੇ ਕਿਵੇਂ ਮਾਰੀ ਲਾ, ਚਲੋ ਬਈ ਪਹਿਲਾਂ ਇਹਨੂੰ ਮਾਰੀਏ। ਤੇ ਹੁਣ ਇਹ ਠੀਕ ਆ, ਦੋਨੇ ਉਡਾਤੀਆਂ ਸੱਚ, ਦੋਨੇ ਉਡਾਤੀਆਂ, ਇੱਕ ਕਬੂਤਰੀ ਆ, ਇੱਕ ਬੱਚਾ, ਠੀਕ ਆ, ਛੋਟਾ। ਤੇ ਹੁਣੇ ਉੱਠਿਆ ਬਈ, ਫੋਨ ਹੈਗਾ ਆਪਣਾ 53% ਆ, ਠੀਕ ਆ। ਆ ਫਿਰਦੇ ਨੇ। ਛਾਤਰੀ ਨਹੀਂ ਲਾਉਂਦੇ ਅੱਜ ਆਪਾਂ, ਛੇਤੀ ਬਾਅਦ ਚ ਲਾਵਾਂਗੇ। ਅੱਜ ਤਾਂ ਉੱਡੂਗਾ ਬੱਚਾ ਵਧੀਆ, ਠੀਕ ਆ। ਕੱਲ੍ਹ ਦੀ ਰੈਸਟ ਮਿਲ ਗਈ ਇਹਨਾਂ ਨੂੰ। ਚਲੋ ਆਪਾਂ ਕਰ ਦਾਂਗੇ ਸ਼ੇਅਰ, ਮੈਂ ਮਾੜਾ ਜਿਹਾ ਫਰੈਸ਼ ਹੋਵਾਂ, ਠੀਕ ਹੈ, ਫਿਰ ਤੁਹਾਨੂੰ ਦਿਖਾਉਣਾ ਆ ਜੀ। ਬਾਬਿਓ ਦੇਖੋ, ਕਹਿੰਦੇ ਬੱਚਾ ਕਿੱਥੇ ਚੜ੍ਹ ਰਿਹਾ। ਆਹ ਦੇਖੋ ਕਿੰਨੀ ਤਾਂ ਵਗ ਗਿਆ ਅੱਜ। ਹੁਣ ਤਾਂ ਪੂਰਾ ਵਧੀਆ ਲੱਗ ਗਿਆ ਵੀ ਚੜ੍ਹਨਾ। ਆ ਫਿਰਦੇ ਨੇ, ਖੜ੍ਹ ਜਾਓ, ਹੁਣ ਇੱਧਰੋਂ ਆਊਗਾ। ਇੱਕ ਮਿੰਟ, ਉਹ ਫਿਰਦੇ ਆ ਸੀ। ਆ ਆਉਂਦੇ। ਜ਼ੂਮ ਪਰਫੈਕਟ ਨਹੀਂ ਹੁੰਦਾ ਯਾਰ ਇਹਦਾ। ਯਾਰ ਖੰਘ ਜੀ ਪਤਾ ਨਹੀਂ ਕਿੱਥੋਂ ਹੋ ਗਈ। ਪਹਿਲਾਂ ਨਜ਼ਲਾ ਨਹੀਂ ਮੁੱਕਦਾ, ਹੁਣ ਖੰਘ ਛਿੜ ਗਈ। ਹੁਣ ਦਿਖਾਉਣਾ, ਖੜ੍ਹ ਜਾਓ ਬਈ ਤੁਹਾਨੂੰ। ਆ ਫਿਰਦੇ ਬਈ, ਹੁਣ ਦੇਖੋ। ਓਏ ਯਾਰ ਖੜ੍ਹ ਜਾਓ ਬਈ। ਲੈ 10X ਆਪਾਂ ਮਾਰ ਕੇ ਰੱਖ ਤੇ ਆ ਫਿਰਦੇ ਬਈ, ਹੁਣ ਦੇਖੋ। ਚਲੋ ਆਪਾਂ ਤਾਂ ਫਿਰਦੇ ਨੇ ਕੇਰਾਂ ਹਨਾ। ਨਾਲ ਕਰਾਉਣ ਵਾਸਤੇ ਇਹਨਾਂ ਦੀ ਉੱਡਣੀ ਦੀ ਫੋਟੋ ਚਾਹੀਦੀ ਆ।
ਤੇ ਤੁਸੀਂ ਬਈ ਇੱਕ ਗੱਲ ਗੌਰ ਕਰਿਓ, ਆਪਣਾ ਦਿਮਾਗ ਐਤਕੀ ਜਮੀ ਸਹੀ ਨਿਕਲਿਆ ਹਨਾ ਬਈ। ਜਿਵੇਂ ਬੱਚਾ ਕੱਢਿਆ ਸੀ ਬਈ ਉਹ ਜੋੜੀ ਨਾਲ ਹਨਾ ਪਹਿਲੀ ਵਾਰ, ਤੇ ਉਹ ਬੱਚਾ ਉੱਡਿਆ ਨਹੀਂ। ਇਸ ਤੋਂ ਪਹਿਲੀ ਮੈਂ ਹਨਾ ਚਿੱਟੀਆਂ ਵਾਲੀ ਸਰ ਕਰਤੀ ਸੀਗੀ ਵੀ ਇਹਦੇ ਨਾਲ ਹੀ ਉਡੂ ਬੱਚਾ ਮੈਨੂੰ ਤਾਂ ਲੱਗਦਾ। ਹੁਣ ਦੇਖੋ ਜਮੀ ਬਰਾਬਰ ਹੀ ਬਰਾਬਰ ਫਿਰਦੇ ਨੇ ਦੋਨੇ, ਠੀਕ ਆ। ਕੋਈ ਮਤਲਬ ਵੀ ਐ ਨਹੀਂ ਹੈਗਾ ਵੀ ਇੱਕ ਨੀਚੇ ਫਿਰਦਾ ਇੱਕ ਉੱਤੇ ਫਿਰਦਾ। ਕਈ ਵਾਰ ਐਂ ਅੱਡ ਉੱਡ ਹੋ ਜਾਂਦੇ ਨੇ ਨਾ ਬਈ, ਤੇ ਹੁਣ ਤਾਂ ਅੱਡ ਵੀ ਨਹੀਂ ਹੈਗੇ। ਆ ਫਿਰਦੇ ਨੇ, ਆਹ ਦੇਖੋ ਦੋਨੇ। ਖੜ੍ਹ ਜਾਓ ਇੱਕ ਮਿੰਟ, ਕਿੱਧਰ ਗਈ? ਇੱਕ ਤਾਂ ਉਹਦੀ ਗਾਇਬ ਹੋ ਜਾਂਦੇ ਨੇ ਯਾਰ। ਕਿਸੇ ਦਾ ਜ਼ੂਮ ਨਹੀਂ ਵੱਜਦਾ ਬਈ, ਮਸਾਂ ਵੱਜਦਾ ਆਈਫੋਨ ਦਾ ਤਾਂ ਠੀਕ ਵੱਜ ਜਾਂਦਾ, ਉਹ ਤਾਂ ਬਸ ਐਂ ਕਰਨ ਦੀ ਲੋੜ ਆ। ਆਹ ਫਿਰਦੇ ਆ, ਮੈਨੂੰ ਵੀ ਵਿੰਗਾ ਹੋਣਾ ਪੈਂਦਾ। ਠੀਕ ਆ, ਦੋਨੇ ਦੇਖ ਲਓ ਬਰਾਬਰ ਫਿਰਦੇ ਨੇ। ਠੀਕ ਆ ਬਾਬਿਓ, ਕੋਈ ਊਚ ਨੀਚ ਨਹੀਂ ਹੈਗੀ ਬਈ, ਬੱਚਾ ਬਹੁਤ ਵਧੀਆ ਫਿਰਦਾ ਆਪਣਾ, ਠੀਕ ਆ। ਤੇ ਬਈ ਦੋਨੇ ਜਾਨਵਰ ਉਡਾਏ ਤੀ 8:07 ਤੇ, ਹੁਣ 8:40 ਹੋ ਗਏ, ਠੀਕ ਆ। ਤੇ 25 ਕੁ ਮਿੰਟ ਹੋ ਗਏ ਬਾਈ, ਨਾ ਨਾ 25 30 ਨਹੀਂ, 33 ਕੁ ਮਿੰਟ ਹੋ ਗਏ ਬਈ, ਠੀਕ ਆ। ਇਹਨਾਂ ਨੂੰ ਉੜਦਿਆਂ ਨੂੰ ਮਤਲਬ ਅੱਧਾ ਘੰਟਾ 3 ਮਿੰਟ ਇੰਨਾ ਟਾਈਮ ਹੋ ਗਿਆ ਵੀ ਉੜਦਿਆਂ ਨੂੰ। ਅੱਗੇ ਫੇਰ ਉੱਚੀ ਆ ਉਹ ਜਾਂਦੇ। ਚਲੋ ਆਪਾਂ ਛਾਤਰੀ ਲਾਉਣੇ ਆ ਜਾ ਕੇ ਥੱਲੇ। ਲਓ ਜੀ ਬਾਪੇ, ਜਹਾਜ਼ ਤੇ ਜ਼ੂਮ ਕਰਕੇ ਦੇਖੀਏ, ਆਓ ਜਾਂਦਾ ਬਈ। ਤੇ ਜਾਨਵਰ ਵੀ ਆਪਣੇ ਆਪ ਫਿਰਦੇ ਨੇ, ਠੀਕ ਆ। ਛਾਤਰੀ ਆਪਣੇ ਜੜਤੀ। ਤੇ ਹੁਣ ਇੱਧਰ ਦਾਣੇ ਦੇਖੀ ਵੀ, ਦਾਣੇ ਦਾ ਪੈਣ ਹੁੰਦਾ ਖਰਾਬ ਜੀ। ਤੇ ਹਾਂ ਸੱਚ ਬਈ, ਹਾਂ ਬੱਚੇ ਦੇਖੋ ਕਿਰਾ ਹੁਣ ਹੈ ਕਿਵੇਂ ਦੇ ਨਿਕਲਣੇ ਨੇ, ਦੇਖੋ ਆਹ ਦੇਖ ਲਓ ਪਹਿਲਾਂ ਤਾਂ ਸਾਹਮਣੇ ਵਾਲਾ, ਠੀਕ ਹੈ। ਦੇਖੋ ਫਰ ਕਿਹੋ ਜਿਹੇ ਨੇ। ਇਹ ਮੈਨੂੰ ਐਂ ਲੱਗਦਾ ਜਿਵੇਂ ਡੱਬੇ ਜਿਹੇ ਨਿਕਲ ਜਾਣਗੇ ਐਤਕੀ ਸ਼ਾਇਦ, ਕਿ ਡੱਬੇ ਜਿਹੇ ਨਿਕਲ ਜਾਣ। ਆਹ ਦੇਖੋ ਚਿੱਟੀਆਂ ਕੰਨੀਆਂ ਨੇ ਬਈ, ਸ਼ਾਇਦ ਕਾਲੇ ਚੀਨੇ ਜਿਹੇ, ਦੇਖੋ ਚਲੋ ਕੀ ਕਹਿੰਦੇ ਨੇ। ਬਾਬੇ ਉਹ 9:18 ਹੋ ਗਏ, ਠੀਕ ਆ। ਹਾਲੇ ਤੱਕ ਫਿਰਦਾ ਅੱਜ ਦਾ ਬੱਚਾ ਬਈ।
ਠੀਕ ਆ, 1 ਘੰਟਾ ਹੋ ਗਿਆ ਬਈ ਉੜਦਿਆਂ ਨੂੰ ਇਹਨਾਂ ਨੂੰ ਦੋਨਾਂ ਨੂੰ, ਹਨਾ। ਵਧੀਆ ਹਨਾ, ਐਂ ਬੱਚਾ ਜੇ ਉੱਡਣ ਲੱਗ ਜੇ ਗਰਮੀਆਂ 'ਚ ਵੀ ਉਡਾਵਾਂਗੇ ਇਹਨੂੰ, ਗਰਮੀਆਂ 'ਚ ਤਾਂ ਵੈਸੇ ਡਾਊਨ ਹੀ ਡਾਊਨ ਹੈ। ਠੀਕ ਆ, ਫਿਰਦੇ ਨੇ। ਆ ਇੱਥੋਂ ਨਿਕਲੂ ਥੰਬਨੇਲ ਵਾਲੀ ਫੋਟੋ। ਦੇਖੋ ਬਈ, ਉਹ ਯਾਰ ਬਲਰ ਹੋਇਆ, ਖੜ ਜਾ ਪਹਿਲਾਂ ਮੈਂ ਜ਼ੂਮ ਮਾਰ ਕੇ ਰੱਖ ਦਿਆਂ। 3x ਆ ਫਿਰਦਾ ਬਈ ਬੱਚਾ, ਲੈ ਲੈ, ਇਹ ਜ਼ੂਮ ਜਿਹਾ ਫਿਰਦੇ ਰਹਿਣ ਤਾਂ ਜਦੋਂ ਆ ਗਏ ਬਈ ਉਦੋਂ ਦਿਖਾ ਦਾਂਗੇ ਤੁਹਾਨੂੰ। ਠੀਕ ਆ, ਇਹਨੇ ਫੋਨ ਚਾਰਜ ਲਾਈਏ ਜੀ। ਬਾਬਿਓ ਆ ਗਏ ਬਈ ਦੋ ਬੱਚੇ, ਉਹ ਸੱਚ ਇੱਕ ਕਬੂਤਰੀ ਇੱਕ ਬੱਚਾ। ਕਬੂਤਰੀ ਚੱਲ ਟਾਈਮ ਦੇਖਿਆ ਨਹੀਂ, ਤੇ ਦੋ ਇਕੱਠੇ ਆਏ ਨੇ ਬਈ। ਕਬੂਤਰੀ ਪਹਿਲਾਂ, ਇਹ ਬਾਅਦ ਚੋਂ ਆਇਆ, ਮਾੜਾ ਮਾੜਾ ਜਿਹਾ ਬਾਅਦ ਚੋਂ, 1 ਮਿੰਟ ਪਹਿਲਾਂ, 1 ਮਿੰਟ ਪਹਿਲਾਂ ਆਵੇਗੀ ਚਿੱਟਿਆਂ ਵਾਲੀ, ਇਸ ਤੋਂ ਬਾਅਦ 1 ਮਿੰਟ ਬਾਅਦ 'ਚ ਇਹ ਆਇਆ ਬੱਚਾ। ਠੀਕ ਆ, ਦੇਖ ਲਓ ਬਈ ਸਾਹਮਣੇ ਤੁਹਾਡੇ, ਬਹੁਤ ਵਧੀਆ ਉੱਡਿਆ ਅੱਜ ਬਈ। ਠੀਕ ਆ, 1 ਘੰਟਾ 40 ਕੁ ਮਿੰਟ ਉੱਡ ਗਿਆ ਬਈ, 40, ਡੂਢ ਕੁ ਘੰਟਾ ਉੱਡ ਗਿਆ ਯਾਰ, ਬਹੁਤ ਆ ਹਨਾ, ਇੰਨੀ ਠੀਕ ਆ ਬਸ। ਜੇ ਕਿ 7 ਮਿੰਟ ਤੇ ਛੱਡਿਆ ਤੀ, ਹੁਣ ਟਾਈਮ ਹੋ ਗਿਆ 9:43। ਠੀਕ ਹੈ, ਫਿਰ ਆ ਕੇ ਬਹਿ ਤਾਂ ਥੱਲੜਲੀ ਤੇ ਵੀ ਲੱਗ ਗਿਆ ਛਤਰੀ ਤੇ ਆਉਣ। ਠੀਕ ਆ, ਚਲੋ ਹੁਣ ਇਹਨਾਂ ਨੂੰ ਲਾਉਣੇ ਆ, ਫਿਰ ਕਰਦੇ ਆ ਸ਼ੇਅਰ। ਲਓ ਜੀ ਬਾਬਿਓ ਬਈ ਕਰਤੇ ਅੰਦਰ, ਠੀਕ ਆ, ਦੋਨੇ ਜਾਨਵਰ। ਆ ਆਪਣੀ ਚਿੱਟੀਆਂ ਵਾਲੀ ਤੇ ਆ ਫਿਰ ਇੱਧਰ ਬੱਚਾ। ਠੀਕ ਆ, ਬਹੁਤ ਵਧੀਆ ਉੱਡਿਆ ਨਾ। ਤੇ ਇੱਧਰ ਸ਼ਾਹ ਕੀ ਬਈ ਹਨਾ, ਦੇਖ ਲਓ ਕਿੰਨੀ ਘੈਂਟ ਆ ਹਨਾ ਕਬੂਤਰੀ। ਜੇ ਇਹਨੂੰ ਉਡਾਈਏ ਊਂ ਤਾਂ ਕੰਨੀ ਇਹ 'ਚ ਤਿੰਨ ਚਾਰ ਕੰਨੀਆਂ ਬਈ ਕੈਂਚ ਤੀ, ਮਤਲਬ ਕੱਛ ਚੋਂ ਅੱਧੀ ਕੱਛ ਚੋਂ ਉਹ ਕੱਢੀਆਂ ਹੋਈਆਂ ਨੇਗੀਆਂ, ਤਾਂ ਕਰਕੇ ਨਹੀਂ ਕੱਢੀ ਹੈਗੀ। ਕੋਈ ਨਾ, ਇੱਕ ਇਹਨੂੰ ਵੀ ਜਾਲ 'ਚ ਪਾਵਾਂਗੇ ਕੱਲ੍ਹ ਨੂੰ ਬਈ, 2 ਦਿਨ ਇਹਨਾਂ ਨੂੰ ਜਾਲ 'ਚ ਦੋਨਾਂ ਨੂੰ, ਅਗਲੇ ਦਿਨ ਇਹਨੂੰ ਛਤਰੀ ਤੇ ਲੱਤ ਬੰਨਣੀ ਇਹਦੀ। ਠੀਕ ਆ, ਫਿਰ ਅਗਲੇ ਦਿਨ ਇਹਨੂੰ ਉਡਾਵਾਂਗੇ। ਠੀਕ ਆ, ਇਹਦਾ ਵੀ ਇਹੀ ਕੰਮ ਆ, ਇਹਦਾ ਹਲੇ ਨਹੀਂ, ਇਹਦਾ ਠਹਿਰ ਕੇ ਸ਼ਾਖੀ ਦਾ ਇਹਦਾ ਆਪਾਂ ਕੱਲ੍ਹ ਤੋਂ ਕਰਾਂਗੇ। ਠੀਕ ਆ, ਜਾਲ 'ਚ ਪਾਵਾਂਗੇ। ਤੁਸੀਂ ਬੱਚੇ ਦੱਸਿਓ ਬਈ ਕੀਤੇ ਜਾਣਗੇ ਇਹ, ਉਹ ਸੱਚ ਕੀਤੇ ਨਹੀਂ ਵੀ ਕਿਹੋ ਜਿਹੇ ਨਿਕਲੇ ਕਾਲੇ ਚੀਨੇ ਜੇ। ਬਾਕੀ ਬਈ ਕੋਈ ਪਤਾ ਨਹੀਂ ਨਾ ਜਾਨਵਰ ਦਾ ਕਿਹੜਾ ਕੀ ਕਿਵੇਂ ਨਿਕਲਿਆ ਆਵੇ। ਤੇ ਕਬੂਤਰ ਦੇਖ ਲਓ ਤੁਸੀਂ, ਇਹਨਾਂ ਦੇ ਕਿਤੇ ਨਹੀਂ ਹੈਗਾ ਬਈ ਮੋਢੇ ਤੇ ਕਾਲਾ ਰੰਗ, ਤੇ ਉਹ ਦੋਏ ਪਤੰਦਰ ਦੇ ਕਾਲੇ ਜਿਹੇ ਆ ਗਏ ਮੋਢਿਆਂ ਤੋਂ। ਠੀਕ ਹੈ, ਚੱਲ ਇੰਨੇ ਕੁ ਨਾਲ ਪਤਾ ਲੱਗ ਜੂ। ਤੇ ਜਿਹੜਾ ਉੱਥੇ ਬੱਚੇ ਬੈਠੇ ਨੇ ਉਹ ਵੀ ਸਾਫ਼ ਕਰਨ ਵਾਲਾ, ਕੋਈ ਨਾ ਕਰਾਂਗੇ ਉਹਨਾਂ ਵੀ। ਤੇ ਚਿੱਟੀਆਂ ਵਾਲੀ ਨੂੰ ਆਪਾਂ ਉੱਧਰ ਲੈ ਜਾਈਏ, ਉੱਧਰਲੇ ਖੁੱਡੇ 'ਚ। ਆ ਜਾ ਕਬੂਤਰੀਏ, 3x ਹੋ ਗਿਆ। ਠੀਕ ਆ ਬਈ। ਕਬੂਤਰੀ ਤਾਂ ਇਹ ਵੀ ਵਧੀਆ ਉੱਡ ਕੇ ਆਈ ਆ, ਖਾਲੀ ਹੋ ਗਈ ਜਮੀ। ਠੀਕ ਆ। ਦੇਖ ਲਓ ਬਈ, ਐਨੇ ਕੁ ਨਾਲ ਸ਼ਾਰਟ ਵੀਡੀਓ ਬਣ ਜਾਂਦੀ ਹੈ ਨਾ, ਇੰਜ ਕਰਦੇ ਕਰਦੇ। ਠੀਕ ਆ। ਤੇ ਹੁਣ ਇਹਨੂੰ ਛੱਡੀਏ ਇੱਧਰ। ਚੱਲ ਇਹ ਕਬੂਤਰੀਏ। ਤੇ ਇੱਧਰ ਛੱਡ ਤੇ ਬਈ। ਤੇ ਹੁਣ ਕੁੰਡੇ 'ਚ ਪਾਣੀ ਪਾਉਣਾ ਆਪਾਂ ਨੇ ਤਾਜ਼ਾ। ਠੀਕ ਆ, ਇਹ ਆਪਾਂ ਪਾਉਣੇ ਆ। ਲਓ ਜੀ ਬਾਬੇ, ਇੱਧਰ ਰੱਖ ਦਈਏ ਬਈ। ਠੀਕ ਆ, ਪਾਣੀ। ਤੇ ਹੁਣ ਇਹਨਾਂ ਨੂੰ ਚਾਰੇ ਉੱਧਰ ਵੀ ਛੋਲੇ ਪਾ ਕੇ ਆਉਣੇ ਆ, ਇੱਧਰ ਵੀ ਛੋਲੇ ਪਾਉਣੇ ਆ। ਇੱਧਰ ਵੀ ਪਾ ਤੇ ਛੋਲੇ। ਠੀਕ ਆ, ਤੇ ਅੱਧੇ ਛੋਲੇ ਆਹ ਤੀ ਵੀ ਅੱਧੇ ਉੱਧਰ ਪਾਈ। ਤੇ ਸਵੇਰੇ ਤਾਂ ਆਪਣੀ ਸੁਸਤੀ ਚੜ੍ਹ ਰਹੀ ਸੀ, ਹੁਣ ਮਾੜੇ ਐਨਰਜੀ ਜੀ ਚ। ਠੀਕ ਆ, ਤੇ ਇਹਨਾਂ ਦਾ ਵੀ ਸਾਫ਼ ਕਰੀਏ। ਆ ਜਾਓ ਓਏ। ਇਹਨਾਂ ਨੂੰ ਘੱਟ ਗਏ ਯਾਰ ਛੋਲੇ, ਚੱਲ ਕੋਈ ਨਾ। ਚਲੋ ਬਈ, ਜਿੰਨੇ ਖਾਂਦੇ ਹੋਣ ਖਾ ਲੈਣਗੇ ਆਪ ਹੀ। ਠੀਕ ਆ, ਤੇ ਮਾੜੇ ਜਿਹੇ ਤਾਂ ਦਾਣੇ ਪਾ ਦਈਏ ਬਈ, ਥੋੜ੍ਹੀ ਜਿਹੀ ਘੱਟ ਰਹਿ ਗਈ। ਦੋਨੇ ਪਾਸੇ ਬਈ ਹੋ ਗਿਆ ਇਹਨਾਂ ਦਾ ਕੰਮ। ਠੀਕ ਆ, ਤੇ ਹੁਣ ਕਰ ਦਿੰਦੇ ਆ ਬਲੌਗ ਨੂੰ ਐਂਡ। ਤੇ ਬਸ ਇੱਧਰੋਂ ਆਹ ਜੜਦੀ ਹੈ, ਇੱਧਰ ਛੋਲੇ ਲਪੇਟ ਕੇ ਮੈਂ ਕਹਿਣਾ ਦਾਣੇ ਵੀ ਪਾਏ, ਤੇ ਦਾਣੇ ਵੀ ਪਾਏ ਦਿੰਦੇ ਆ ਬਈ। ਠੀਕ ਆ, ਕਾਹਨੂੰ ਹਨਾ ਐਵੇਂ ਛੋਲਿਆਂ ਨਾਲ ਕੰਮ ਨਹੀਂ ਸਰਦਾ, ਦਾਣੇ ਜ਼ਰੂਰੀ ਹੈ। ਉਹੀ ਗੱਲ ਆ ਨਾ ਬਈ, ਜਿਵੇਂ ਆਪਾਂ ਖਾਂਦੇ ਹੈਗੇ, ਮੰਨ ਕੇ ਚੱਲੋ ਆਪਾਂ ਖਾਂਦੇ ਹਾਂ ਬਰਗਰ ਪੀਜ਼ੇ ਰੋਜ਼ ਡੇਲੀ, ਫਿਰ ਵੀ ਉਹਨਾਂ ਨਾਲ ਕੰਮ ਨਹੀਂ ਸਰਦਾ। ਤੇ ਰੋਟੀ ਤਾਂ ਜ਼ਰੂਰੀ ਹੁੰਦੀ ਆ ਬਈ। ਚਲੋ ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ।